ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? I hope ਕਿ ਸਾਰੇ ਜਣੇ ਠੀਕ ਹੋਵੋਗੇ। ਲੋ ਜੀ, ਅੱਜ ਅਸੀਂ ਚੱਲੇ ਹਾਂ ਜੀ ਇਬਾਦਤ ਨੂੰ ਲੈਣ। ਨਾਨਕੇ ਗਈ ਆ, ਹਫਤਾ ਹੋ ਗਿਆ ਵਾ। ਸਾਡਾ ਤਾਂ ਦਿਲ ਨਹੀਂ ਲੱਗਦਾ ਦਾਦੀ ਦਾ, ਤੇ ਅੱਜ ਅਸੀਂ ਜਾ ਰਹੇ ਹਾਂ ਬਹੁਤ ਜਲਦੀ ਚ ਇਬਾਦਤ ਨੂੰ ਲੈਣ ਤੇ ਪਹੁੰਚ ਚੱਲੇ, ਬਸ ਥੋੜਾ ਟਾਈਮ ਹੀ ਆ। ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਇਬਾਦਤ। ਅੱਜ ਲੈ ਕੇ ਆਉਂਦੇ ਆਪਾਂ ਨੂੰ। ਲਓ ਜੀ, ਪਹੁੰਚ ਗਏ ਆਪਾਂ ਚੋਲੇ। ਚੋਲੇ ਪਹੁੰਚ ਗਏ ਆਪਾਂ। ਆ ਵੀਰ ਅਰਸ਼, ਚੋਲੇ ਦੀ ਕੋਠੀ ਚੈੱਕ ਕਰੋ, ਘੈਂਟ। ਚੋਲੇ ਪਹੁੰਚ ਗਏ, ਹੁਣ ਲੱਗਣੇ ਆਪਾਂ ਨੂੰ ਸਿਰਫ ਦਸ ਮਿੰਟ ਇੱਥੋਂ। ਦਸ ਮਿੰਟ ਤੱਕ ਆਪਾਂ ਇਬਾਦਤ ਦੇ ਕੋਲ, ਮਿੰਟੋ ਮਿੰਟ। ਇਬਾਦਤ ਦਾ ਜੀ ਨਹੀਂ ਲੱਗਣ ਦਿਆ ਅੱਜ, ਜਲਦੀ ਜਲਦੀ ਲੈ ਜਾਓ ਮੈਨੂੰ।
ਆਹੋ, ਉਹ ਕਿਤੇ ਬੋਲਣ ਨਹੀਂ ਡਈ ਸਾਡੇ ਨਾਲ।
ਹੈਂ? ਆਹੋ, ਅੱਜ ਨਹੀਂ ਬੋਲਣ ਦੀ, ਉਦਾਂ ਉਦਾਂ ਚੀਕਾਂ ਜਿਹੀਆਂ ਮਾਰਦੀ ਹੁੰਦੀ ਹੈ।
ਤੜਕੇ ਮਾਰੀ ਜੀ ਕੋਨੇ।
ਆਹੋ, ਤੇ
ਮੁੜ ਕੇ ਮੈਂ ਕੋ ਆਇਆ ਤੇ ਕੋਈ ਨਹੀਂ। ਉਹ ਤਾਂ ਮੈਂ ਕਹਤਾ, ਮੈਂ ਭੁੱਖਿਆ ਵਾਂਗੂ ਕਿਉਂ ਕਰਦਾ ਹੀ ਆਂਦੀ ਉਹ ਨਿਆਣਾ ਤੇ ਭ- ਹੱਥ ਪਾਉਂਦਾ ਮੂੰਹ 'ਚ।
ਅੱਜ ਜੀ ਨਹੀਂ ਲੱਗਣ ਦਿਆ, ਉਦਾਂ ਵੀ ਜਿੰਨਾ ਇੱਥੇ ਰੌਲਾ ਪਾਉਂਦੀ ਉੱਥੇ ਨਹੀਂ ਇੰਨਾ। ਹਾਂ,
ਮੈਂ
ਲਓ ਜੀ, ਪਹੁੰਚ ਗਏ ਆਪਾਂ ਇਬਾਦਤ ਦੇ ਨਾਨਕੇ। ਫਾਈਨਲੀ
ਨਹੀਂ ਤਾਈ ਬੈਠੀ ਹੈ।
ਐਂਟਰੀ ਹੋ ਗਈ ਆਪਣੀ ਸਿੱਧੀ। ਮੇਰੇ ਆਉਂਦਿਆਂ ਨੂੰ ਕਾਕਾ ਸੁੱਤਾ। ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ ਕਾਕੇ, ਉੱਠ ਜਾ ਇਬਾਦਤ, ਉੱਠ ਜਾ। ਇਬਾਦਤ ਦੀ ਮਾਸੀ ਘਰੇ ਆਏ ਹਾਂ ਅੱਜ ਅਸੀਂ। ਗੌਰਵ, ਕੀ ਚੱਕਰ ਆ? ਲੈ, ਡਰੀ ਜਾਂਦਾ, ਸੰਗੀ ਜਾਂਦਾ, ਕੀ ਗੱਲ ਹੈ?
My friend.
ਇਬਾਦਤ ਨੂੰ ਵੀ ਲੈ ਆਉਣਾ ਸੀ ਉੱਪਰ। ਚੈੱਕ ਕਰੋ, ਆਪਣੇ ਜਿੰਨਾ ਹੀ ਉੱਚਾ ਵਾ ਹੈ ਅਮਨ,
ਯੈਸ। ਹਮ। ਇਹਨਾਂ ਤੇ ਖੁੱਲੇ ਦਾ ਕਰਕੇ ਜ਼ਿਆਦਾ ਲੱਗਦਾ।
ਆਪਣੇ ਜਿੰਨਾ ਹੀ ਉੱਚਾ।
ਹਮ।
ਆਪਣੇ ਵੀ ਸਾਰਾ ਕੁਝ ਹੀ ਦੀਦਾ, ਉਹ ਮੰਦਰ ਵੀ ਦੀਦਾ ਵਾ। ਹੂੰ, ਆਪਣੇ ਜਿੰਨਾ ਹੀ ਉੱਚਾ ਵਾ।
ਚੁੰਡੀਆਂ ਵੱਢਦੀਆਂ।
ਕਿਹੜੀ ਐ ਇਨਫੈਕਸ਼ਨ ਹੋਈ ਤੇਰੇ, ਦੱਸ। ਐਨ ਮੂੰਹ ਕਰ, ਦੱਸ।
ਇਨਫੈਕਸ਼ਨ ਦੱਸ ਤਾਂ ਸਹੀ। ਇਨਫੈਕਸ਼ਨ। ਮੈਂ ਦੂਰੋਂ ਵੇਖਿਆ, ਮੈਂ ਕਿਹਾ ਪਤਾ ਨਹੀਂ ਕਿਹੜੀ ਕੁੜੀ ਬੈਠੀ ਆ।
ਆਹੋ, ਵਾਲ ਖਲੋ ਖੋਲ ਕੇ ਤੇ ਫਿਰ ਬੈਠਾ ਸੀ ਇਹ।
ਮੈਨੂੰ ਲੱਗਾ ਪ੍ਰੀਤ ਆ। ਮੈਨੂੰ ਲੱਗਾ ਪ੍ਰੀਤ ਆ।
ਤਾਂ ਉੱਠਿਆ ਹੀ ਗੌਰਵ, ਇੱਧਰ ਬੁੱਗਾ ਕਰੇ ਦਾ।
ਵੇਖੋ, ਪੀਓ ਮੜੀ ਚਾਹ। ਮੈਂ ਨਾ ਅਪੀਲ ਚ ਲੈ ਆਵਾਂ, ਬਾਹਰ ਨੂੰ ਘੱਲਿਆ, ਇਹਨੇ ਗਲਤ ਲੈਣ ਦੇ ਆ।
ਅੱਛਾ,
ਓਏ।
ਉਧਰ।
ਹੁਣ ਵੇਖਣ ਦਿਆ ਪੂਰਾ, ਹੁਣ ਪੂਰਾ ਇਹਨੂੰ ਮੂੰਹ ਕੀਤਾ ਇਹਨੇ।
ਤੁਹਾਨੂੰ ਖਿਲਾਰਨਾ ਵੀ ਨਾ।
ਹੁਣ ਉੱਠ ਗਿਆ ਨਾ, ਹੁਣ ਹੁਣ ਫਤਿਹਾਬਾਦ ਆ ਗਿਆ ਤਾਂ ਉੱਠ ਗਿਆ ਵਾ, ਉੱਥੇ ਸੁੱਤਾ ਸੀ।
ਪੀ ਲਓ ਚਾਹ, ਬਾਜ ਨੂੰ ਭੇਜ ਦਿਓ, ਦੋ ਮਿੰਟ ਵੇਟ ਕਰ ਲਓ।
ਪੀ ਲਓ ਜਾ, ਆ ਜਾਓ, ਕੋਈ ਨਹੀਂ, ਦੋ ਮਿੰਟ ਰੋਕ ਕੇ ਲੈ ਆਇਓ।
ਦੋ ਮਿੰਟ
ਸਮੋਸੇ, ਪਿੰਨੀਆਂ।
ਉਹ ਮਿਲੀ ਟੇਪ ਓਏ।
ਹੋਰ ਵੀ ਕੁਛ ਖਾਣਾ?
ਆਉਣ ਲੱਗ ਪਿਆ ਵਾ ਹੈ? ਦੱਸ, ਦੱਸਦਾ ਨਹੀਂ ਆ। ਆਉਣ ਲੱਗ ਪਿਆ ਵਾ। ਮੂੰਹ ਨਾ ਸੜਾ ਲਈ ਭਰਾਵਾ।
ਕਿਉਂ, ਬਹੁਤ ਗਰਮ ਕਦੇ?
ਤੇ ਬਹੁਤ ਜ਼ਿਆਦਾ ਗਰਮ ਹੋਆ, ਕਾਲੇ ਦਿਖਾ ਕੇ ਵੇਖ।
ਨਾ ਪਾਉ ਗਰਮ ਫੜੇ।
ਇਹਨੂੰ ਪਤਾ ਨਹੀਂ ਲੱਗਦਾ, ਮੂੰਹ ਸੜਾਉਣਾ ਇਹਨੇ। ਮੈਂ ਤਾਂ ਹੀ ਨਹੀਂ ਚੁੱਕਿਆ, ਮੈਨੂੰ ਪਤਾ ਹੈ ਵੀ ਗਰਮ ਹੋਆ। ਵੇਖਿਆ, ਹਟਦੇ ਕਿਤੇ, ਇਹਨਾਂ ਨੇ ਮੂੰਹ ਸੜਾਉਣਾ ਹੀ ਆ।
ਖਾਇਓ ਨਾ ਤੁਸੀਂ ਗਰਮ ਹੈ ਚੰਗਾ। ਨਹੀਂ ਨਹੀਂ ਵੀਰ ਜੀ, ਆਪਾਂ ਨਹੀਂ ਹਲੇ ਨਹੀਂ ਕੁਛ ਵੀ ਕੀਤਾ।
ਉਹ ਜਾਣਾ ਹੁਣ ਬਾਬੇ ਦੇ। ਆ ਗਿਆ ਫੋਨ ਪਿੰਦਰ ਦਾ? ਯਾਰ ਲੇਟ ਕਹਿ ਦਿੰਦਾ ਏ, ਟਾਈਮ ਨਾ ਕਿਹਾ ਕਰੇ, ਹਜੇ ਖੜਨਾ ਹੁੰਦਾ ਵਾ। ਤੇ ਗਰਮ ਲੱਗਦਾ ਯਾਰ ਮੈਨੂੰ ਅਜੇ ਵੀ। ਤੇ ਭਰਾ ਹੋਣੇ ਚਾਹੀਦੇ ਆ ਜਿਹੜੇ ਧੱਕੇ ਨਾਲ ਬਾਬੇ ਦੇ ਲੈ ਕੇ ਜਾਂਦੇ ਆ। ਵੇ ਘਰੋਂ ਕੱਢ ਕੱਢ ਕੇ। ਆ ਵੇਖੋ ਭਰਾ ਬੈਠੇ। ਵਾਹਿਗੁਰੂ ਬਾਬੇ ਘਰ।
ਮੇਰੀ ਤੇ ਆਪ ਨਹੀਂ ਕੋਈ ਤਿਆਰੀ ਆ, ਭਾ ਕਹਿੰਦਾ ਜਾਣਾ ਹੀ ਜਾਣਾ।
ਇੱਕ ਤੇ ਵੀਰ ਨਹਾਤਾ ਵੀ ਵਿੱਚ।
ਹੈਂ ਪਿੰਦਰਾ, ਚੱਲ ਨਹਾਤਾ ਨਹੀਂ ਆ ਉਦਾਂ ਦੇ ਹੈ ਤੇ ਕਾਲਾ ਹੀ ਆ ਵਿੱਚੋਂ ਸੱਚਾ ਹੈ।
ਏਦਾਂ ਨਹੀਂ ਗਈ ਜਾਂਦਾ। ਆ ਯਾਰ,
ਚੱਲ ਕੋਈ ਨਹੀਂ, ਮਹਾਰਾਜ ਦੇ ਘਰ ਜਾ ਰਹੇ ਆ ਆਪਾਂ।
ਤੈਨੂੰ ਕਿਹਾ ਹੈ ਨਾ ਵੀ ਇਹ ਗੱਲ ਨਹੀਂ।
ਟਾਈਮ ਬਹੁਤ ਹੋ ਗਿਆ, ਪਰ ਫਿਰ ਵੀ ਕਹਿੰਦੇ ਜਾਣਾ ਹੀ ਜਾਣਾ ਵਾ।
ਮੈਂ ਦੱਸਿਆ ਕਿ
ਜਲਦੀ ਆਉਣਾ ਅੱਜ ਯਾਰ, ਉਦੋਂ ਹੀ ਬਾਰਾਂ ਵੱਜ ਗਏ ਸੀ ਆਪਾਂ ਨੂੰ ਪਿੰਦਰ।
ਆ ਜਾ ਕੋਈ ਟਾਈਮ ਨਾਲ, ਦੋ ਵਜੇ ਤੱਕ ਆ ਜਾਂਗੇ।
ਆਹੋ, ਕਿੰਨੇ ਵਜੇ ਤੱਕ?
ਦੋ।
ਨਹੀਂ, ਜ਼ਿਆਦਾ ਹੋ ਗਿਆ ਵਾ।
ਤਾਂ ਮੱਥਾ ਟੇਕ ਕੇ ਆਪਾਂ ਆ ਹੀ ਜਾਣਾ ਵਾ।
ਆ ਮੱਥਾ ਟੇਕ ਕੇ ਫੁਲਕਾ ਛਕ ਕੇ ਆ ਆਨਾ ਹੀ ਓ ਭਰਾਵਾ, ਕੋਈ ਹੌਲੀ, ਬਾਹਰ ਠੰਡ ਬੜੀ ਓ।
ਕਾਲੇ ਨੇ ਕੱਲਾ ਪ੍ਰਸ਼ਾਦਾ ਹੀ ਛਕਣਾ ਹੁੰਦਾ।
ਕਰੋ ਦਰਸ਼ਨ ਗੁਰੂ ਮਹਾਰਾਜ ਦੇ। ਗੁਰੂ ਘਰ ਪਹੁੰਚ ਗਏ ਆਪਾਂ। ਕਰੋ ਸੰਗਤਾਂ ਦੇ ਦਰਸ਼ਨ, ਸੰਗਤਾਂ ਦੇ ਦਰਸ਼ਨ ਕਰੋ।